ਤ ਕਟਨਾ ਹੋਈ ਹੈ ਇਹਦੇ ਬਾਰੇ ਅਸੀਂ ਕੀ ਕਰਾਂਗੇ ਦੇਖੋ ਜੀ ਸਾਨੂੰ ਤਾਂ ਸਵੇਰੇ ਪਤਾ ਲੱਗਿਆ ਵੀ ਜੋ ਵੀ ਵਸ ਹੋਇਆ ਅਸੀਂ ਤਾਂ ਕੱਲ ਜਿਵੇਂ ਸਾਨੂੰ ਇਹਨਾਂ ਨੇ ਦੱਸਿਆ ਆ ਇਹਨੂੰ ਵੀ ਇਹ ਮੁੰਡਿਆਂ ਨੇ ਕਿਤੇ ਵਿਆਹ ਦੀ ਪਾਰਟੀ ਪੁਲਟੀ ਕਰਨੀ ਸੀਗੀ ਆਪਣੀ ਇਹਨੂੰ ਬੁਲਾ ਲਿਆ ਬੰਦਿਆਂ ਨੇ ਮੁੰਡਿਆਂ ਨੇ ਉੱਥੇ ਜਾ ਕੇ ਫਿਰ ਇਹ ਰਾਤ ਨੂੰ ਫੋਨ ਇਹਨੂੰ ਕੀਤੇ ਗਏ ਇਹਨੇ ਕੋਈ ਫੋਨ ਅਟੈਂਡ ਨਹੀਂ ਕੀਤਾ ਕੋਈ ਗੱਲਬਾਤ ਨਹੀਂ ਹੋਈ ਇਹਦੇ ਨਾਲ ਸਾਡੀ ਸਾਰੀ ਰਾਤ ਇਹਨੂੰ ਲੱਬਿਆ ਲੁੱਬਿਆ ਵੀ ਥੋੜਾ ਮੋਟਾ ਅਸੀਂ ਸਾਨੂੰ ਨਹੀਂ ਪਤਾ ਲੱਗਿਆ ਸਵੇਰੇ ਜਾ ਕੇ ਪਤਾ ਲੱਗਿਆ ਵੀ ਪਿੰਡ ਦੇ ਬਾਹਰ ਇੱਕ ਡੈੱਡ ਬੋਡੀ ਪਈ ਆ। ਚਲੋ ਉਧਰ ਅਸੀਂ ਚਲੇ ਗਏ ਫਿਰ। ਦੇਖਿਆ ਨਾ ਨੇ ਮੁੰਡਾ ਨੇ ਜਾ ਕੇ ਨਾਲ ਦਿਆ ਨੇ। ਅਸੀਂ ਥੋੜਾ ਲੇਟ ਆਏ ਆ ਤੇ ਇਹ ਮੁੰਡਾ ਸਾਡਾ ਹੀ ਸੀਗਾ। ਇਹ ਸਾਨੂੰ ਹੁਣ ਇਹਦੇ ਬਾਰੇ ਅਜੇ ਕੁਝ ਨਹੀਂ ਥੋੜਾ ਕੀ ਲੱਗਦਾ ਸੀਗੇ? ਮੇਰਾ ਭਤੀਜਾ ਲੱਗਦਾ ਸੀਗਾ। ਥੋੜਾ ਕੀ ਹਾਲਤ ਵਿੱਚ? ਹਾਲਤ ਦੇਖੋ ਜੀ ਇਹ ਜਦ ਗਏ ਸੀ ਡੈਡੀ ਸੀਗਾ ਉਹ ਹਾਲਤ ਠੀਕ ਹੀ ਸੀਗੀ। ਕੋਈ ਨਹੀਂ ਕੋਈ ਸੱਟ ਬੇਟ ਨਹੀਂ ਮਾਰੀ ਹੋਈ। ਕੋਈ ਕੁਛ ਨਹੀਂ। ਉਪੇ ਦੇ ਭਰੀ ਹਾਲਤ ਸੀਗੀ। ਯਾਨੀ ਕਿ ਕਾਰਨਾਂ ਦਾ ਹਜੇ ਪਤਾ ਨਹੀਂ ਹੈਗਾ ਕਿਹੜੇ ਪਿੰਡ ਦਾ ਰਸਮੀ ਇਹ ਚੌਧਰੀ ਮਾਜਰਾ ਪਿੰਡ ਤੋਂ ਉਮਰ ਕਰੀਬ ਉਮਰ ਕਰੀਬ ਇਹਦੀ 23-24 ਸਾਲ ਹੈਗੀ ਆ ਕੰਮਕਾਰ ਪਹਿਲਾਂ ਇਹ ਗੱਡਿਆਂ-ਗੱਡਿਆਂ ਦਾ ਕੰਮ ਸਿੱਖਦਾ ਸੀਗਾ ਚਲੋ ਉਹ ਕਰ ਲਿਆ ਸੀਗਾ ਹੁਣ ਇਹ ਕੱਪੜੀ ਦੁਕਾਨ ਤੇ ਲੱਗੇ ਹੋਇਆ ਸੀਗਾ ਨਾਬੇ ਬੱਚਿਆਂ ਦਾ ਨਾਮ ਸੰਦੀਪ 바ਵਾ ਜਿਹੜੇ ਮੁੰਡਿਆਂ ਨਾਲ ਪਾਰਟੀ ਕਰਨ ਗਿਆ ਤੀ ਉਹ ਪਿੰਡ ਦੇ ਹੀ ਨਹੀਂ ਜੇ ਬਾਹਰਲੇ ਮੈਂ ਉਹਦੇ ਬਾਰੇ ਸਾਨੂੰ ਹਜੇ ਨੌਲੇਜ ਹੈ ਨਹੀਂ ਉਹ ਬਾਹਰ ਦੇ ਸੀਗੇ ਸਿੰਘ ਮੈਂ ਨਰਮਾਣੇ ਰਹਿੰਦਾ ਅਸਲੀ ਪਿੰਡ ਮੇਰਾ ਸ਼ੇਖੂਪੁਰ ਹੈ ਇਹ ਮੇਰਾ ਭਣਜੇ ਦਾ ਲੜਕਾ ਹੈ। ਦੀਪੂ ਕਹਿੰਦੇ ਆ ਸੰਦੀਪ ਆਵਾ ਨਾਮ ਹੈ। ਇਹਦੀ ਹੁਣੇ 3-4 ਦਿਨ ਪਹਿਲਾਂ ਸ਼ਾਦੀ ਹੋਈ ਹੈ। ਮੇਰਾ ਖਿਆਲ ਹੈ 21 ਤਰੀਕ ਦੀ ਬਰਾਤੀ ਸ਼ਾਇਦ। 21 ਤਰੀਕ ਦੀ 22 ਦੀ 22 ਤਰੀਕ ਦੀ ਬਣਾ ਤੁਸੀਂ ਪੁੱਛੋ। ਇਹਦੇ ਬਾਰੇ ਦੇਖੋ ਅਸੀਂ ਵੀ ਹੁਣੇ ਆਏ ਆ। ਥੋੜਾ ਗਲਤ ਪਤਾ ਲੱਗਿਆ। ਇਹਦਾ ਮੋਬਾਈਲ ਵੀ ਮਿਲ ਗਿਆ। ਰਾਤੀ ਇਹ ਕਾਲੇ ਦੀ ਵਾਈਫ ਤੇ ਦੇ ਮਾਪੇ ਆਪਣੀ ਕੁੜੀ ਨੂੰ ਲੈ ਗਏ ਸੀ ਫੇਰਾ ਪਾਣ ਵਾਸਤੇ ਲੈ ਜਾਂਦੇ ਇੱਕ ਦਿਨ ਵਾਸਤੇ ਅੱਜ ਉਹਨੂੰ ਲੈਣ ਜਾਣਾ ਸੀ ਸਤਸੰਗੀ ਪਰਿਵਾਰ ਹੈ ਮਹਾਰਾਜ ਜੀ ਨੇ ਇੱਥੇ ਆਣਾ ਕੱਲ ਨੂੰ 90 ਚ ਇਸ ਕਰਕੇ ਵੀ ਇਹ ਕੁੜੀ ਨੂੰ ਅੱਜ ਇਹਨਾਂ ਨੇ ਕਾਰ ਤਿਆਰੀ ਕੀਤੀ ਲੈ ਕੇ ਆਣਾ ਸੀ ਜਦ ਲੈ ਕੇ ਆਣਾ ਸੀ ਅੱਜ ਤੇ ਇਹ ਰਾਤ ਇਹ ਸਵੇਰੇ ਇਹ ਘਟਨਾ ਹੋਈ ਇਹ ਹੋਈ ਇਦਾਂ ਪਤਾ ਲੱਗਿਆ ਹੈ ਕਿ ਰਾਤੀ ਕਿਸੇ ਥੋਨਾ ਹਾਈ ਲੜਕਿਆਂ ਦੇ ਉਹ ਉਹਨਾਂ ਦੇ ਨਾਲ ਇਹ ਨਾਲ ਚਲੇ ਗਿਆ ਕਹਿੰਦੇ ਪਾਰਟੀ ਆ ਜਾਂ ਕੁਝ ਤਰ੍ਹਾਂ ਦੀ ਕੁਝ ਗੱਲਬਾਤ ਹੋਈ ਹੈ ਕੁਝ ਲੜਕੀਆਂ ਨੇ ਬੁਲਾਇਆ ਹੈ ਉਸ ਤੋਂ ਬਾਅਦ ਫਿਰ ਇਹਨੇ ਪਿੰਡ ਘਰ ਦੇ ਵਿੱਚ ਮੈਂ ਹੁਣ ਮੈਂ ਲੇਡੀਜ਼ ਦੇ ਗੱਲ ਦਾ ਪਤਾ ਲੱਗਿਆ ਮੈਨੂੰ ਬੋਲ ਰਹੀਆਂ ਸੀ ਕਿ ਤੂੰ ਆ ਜਾ ਫੋਨ ਆਇਆ ਕਹਿੰਦਾ ਮੈਂ ਆਉਂਦਾ ਐ ਇਹ ਫਿਰ ਨਹੀਂ ਆਇਆ ਤਾਂ ਫਿਰ ਸਵੇਰ ਹ ਇਹ ਗੁਰਦੁਆਰੇ ਦੇ ਨਾਲ ਇੱਕ ਡੈੱਡ ਬੋਡੀ ਪਈ ᱛੀ ਕਿਸੇ ਨੇ ਦੇਖੀ ਇਹ ਫਿਰ ਇਹ ਮੁੰਡੇ ਦਾ ਪਤਾ ਲੱਗਿਆ ਵੀ ਇਹ ਮੁੰਡਾ ਹੈ ਇਹ ਘਟਨਾ ਇੱਥੇ ਤੱਕ ਹੋਈ ਹੈ ਜੀ ਨਾਮ ਕੀ ਮੁੰਡੇ ਦਾ ਮੁੰਡੇ ਦਾ ਨਾਮ ਹੈ ਕਰਜੇ ਸੀ ਦੀਪੂ ਕਹਿੰਦੇ ਆ ਨਾਮ ਸੰਦੀਪ ਹੈ ਮੇਰੇ ਸਕੇਪਣ ਜਿਹਦਾ ਲੜਕਾ ਹੈ ਉਮਰ ਹੋਊਗੀ ਇਹਦੀ 24 ਸਾਲ ਹੋਣੀ 23-24 ਸਾਲ ਹੈ ਕੀ ਕਰਦਾ ਕੀ ਅਸੀਂ ਮੁੰਡਾ ਜੀ ਇਹ ਮੁੰਡਾ ਆਪਣਾ ਹੀ ਕਾਰੋਬਾਰ ਕਰਦਾ ਦਾ ਪਹਿਲਾਂ ਇਹਨੇ ਮਿਸਤਰੀ ਪਣਾ ਵੀ ਸਿੱਖਿਆ ਹੈ ਕੰਮ ਕਰਦਾ ਸੀ ਹੁਣ ਆਪਣੇ ਪਰਿਵਾਰ ਚ ਠੀਕ ਹੈ ਕਿਤੇ ਸ਼ੱਕ ਜਾ ਰਹੀ ਥੋੜਾ ਕਾਲੀ ਗੱਲ ਹੈ ਅਸੀਂ ਨਹੀਂ ਕਹਿ ਸਕਦੇ ਅਜੇ ਅਸੀਂ ਸ਼ੱਕ ਦੀ ਗੱਲ ਨਹੀਂ ਕਹਿ ਸਕਦੇ ਤੇ ਹੁਣ ਜੋ ਪੋਸਟਵਰਡ ਤੋਂ ਬਾਅਦ ਕੁਝ ਪਤਾ ਲੱਗੇਗਾ ਹਾਂ ਇੱਕ ਗੱਲ ਜ਼ਰੂਰ ਹੈ ਮਾਪੇ ਜਦੋਂ ਮੜੀ ਸੋਜੀ ਆਊਗੀ ਪੋਸਟਵਰਡ ਇਹ ਹੋਊਗੀ